ਮਨਦੀਪ ਸਿੰਘ ਮੁੰਡੀ ਛੜਾ ਯੂਕੇ ਤੋਂ 7000 ਰੁਪਈਆ, ਸੁਖਦੇਵ ਸਿੰਘ ਸੁਪੁੱਤਰ ਸਰਦਾਰ
ਹਾਂਜੀ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜੈ ਮਸਤਾਂ ਦੀ।
ਜੈ ਮਸਤਾਂ ਦੀ।
ਸਭ ਤੋਂ ਪਹਿਲਾਂ ਤੁਹਾਨੂੰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ।
ਧੰਨਵਾਦ ਜੀ।
ਕਿੰਨਾ ਕੁ ਉਤਸ਼ਾਹ ਤੇ ਕਿੰਨੀ ਕੁ ਖੁਸ਼ੀ ਤੁਹਾਨੂੰ?
ਇਸ ਵਾਰ ਜਿਹੜਾ ਉਹ 65ਵਾਂ ਇਤਿਹਾਸਕ ਮੇਲਾ ਜਿਹੜਾ ਪੀਰ ਬਾਬਾ ਬੋੜੀ ਸ਼ਾਹ ਜੀ ਦੀ ਦਰਗਾਹ ਪਿੰਡ ਫੱਤੂਢੀਂਗਾ ਜ਼ਿਲ੍ਹਾ ਕਪੂਰਥਲਾ ਵਿਖੇ ਜਿਹੜਾ ਉਹ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਸਮੂਹ NRI ਵੀਰ, ਗ੍ਰਾਮ ਪੰਚਾਇਤ, ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਜਿਹੜਾ ਹੈ ਹਰ ਸਾਲ ਦੀ ਤਰ੍ਹਾਂ ਜਿਹੜਾ ਇਸ ਵਾਰ ਵੀ ਜਿਹੜਾ ਮੇਲਾ ਉਹ ਮਨਾਇਆ ਜਾ ਰਿਹਾ ਹੈ ਔਰ ਸੰਗਤਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ। ਤੁਸੀਂ ਆਪ ਹੀ ਦੇਖ ਸਕਦੇ ਹੋ ਕਿ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਜਿਹੜੀ ਸੰਗਤ ਹੈ ਉਹ ਬਾਬਾ ਜੀ ਦੀ ਦਰਗਾਹ ਤੇ ਨਤਮਸਤਕ ਹੋਣ ਆਈ ਹੈ ਔਰ ਨਾਲ ਹੀ ਮੇਲੇ ਦਾ ਆਨੰਦ ਮਾਣਨ ਆਈ ਹੈ।
ਇਹ ਮੇਲੇ ਦੀ ਇਹ ਕਿੰਨਵਾਂ ਮੇਲਾ ਹੈ, ਕਿਹੜੀ ਜਗ੍ਹਾ ਹੈ ਤੇ ਕਿਹੜਾ ਜ਼ਿਲ੍ਹਾ ਪੈਂਦਾ ਹੈ?
ਇਹ ਜੀ ਇਸ ਵਾਰ ਜਿਹੜਾ 65ਵਾਂ ਇਤਿਹਾਸਕ ਮੇਲਾ ਹੈ, ਸਾਲਾਨਾ ਮੇਲਾ ਜਿਹੜਾ ਕਰਵਾਇਆ ਜਾਂਦਾ ਹੈ ਔਰ ਇਹ ਪਿੰਡ ਫੱਤੂਢੀਂਗਾ ਕਪੂਰਥਲਾ ਤੋਂ ਗੋਇੰਦਵਾਲ ਰੋਡ ਦੇ ਉੱਪਰ ਸਥਿਤ ਹੈ, ਜ਼ਿਲ੍ਹਾ ਕਪੂਰਥਲਾ, ਤਹਿਸੀਲ ਸੁਲਤਾਨਪੁਰ ਲੋਧੀ ਹੈ ਔਰ ਇੱਥੇ ਹਰ ਸਾਲ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਜਿਹੜਾ ਮੇਲਾ ਸਮੂਹ ਸੰਗਤਾਂ, NRI ਵੀਰਾਂ ਭਰਾਵਾਂ ਤੇ ਇਲਾਕਾ ਨਿਵਾਸੀ ਸੰਗਤਾਂ ਵੱਲੋਂ ਹੁੰਮ ਹੁਮਾ ਕੇ ਮਨਾਇਆ ਜਾਂਦਾ ਹੈ।
ਗਰਮੀ ਵੀ ਬਹੁਤ ਹੈ, ਸੰਗਤਾਂ ਵੀ ਹੁੰਮ ਹੁਮਾ ਕੇ ਆਈਆਂ, ਕੀ ਕੀ ਪ੍ਰਬੰਧ ਕੀਤੇ ਹੋਏ?
ਦੇਖੋ ਜੀ, ਗਰਮੀ ਜਿਹੜਾ ਤਾਂ ਮੌਸਮ ਦਾ ਆਨੰਦ ਮਾਣਨ ਆਵੇ ਉਹਨੂੰ ਗਰਮੀ ਲੱਗੂਗੀ। ਜਿਹੜਾ ਗੁਰੂ ਮਹਾਰਾਜ ਦੀ ਦਰਗਾਹ ਦੇ ਉੱਪਰ ਨਤਮਸਤਕ ਹੋਣ ਆਉਂਦਾ ਔਰ ਜਿਹੜਾ ਮੇਲਾ ਦੇਖਣ ਆਉਂਦਾ ਹੈ, ਉਹਨੂੰ ਗਰਮੀ ਦੇ ਨਾਲ ਕੋਈ ਮਤਲਬ ਨਹੀਂ ਹੁੰਦਾ। ਔਰ ਸੰਗਤਾਂ ਤੁਹਾਡੇ ਸਾਹਮਣੇ ਠਾਠਾਂ ਮਾਰਦਾ ਜਿਹੜਾ ਇਕੱਠ ਆ, ਉਹ ਗਰਮੀ ਦੇ ਬਾਵਜੂਦ ਵੀ ਜਿਹੜਾ ਉਹ ਆਰਾਮ ਨਾਲ ਬੈਠ ਕੇ ਟਿਕਾ ਕਰਕੇ ਆਪਣਾ ਮੇਲਾ ਦੇਖ ਰਿਹਾ।
ਕਿੰਨੇ ਦਿਨ ਦਾ ਮੇਲਾ ਹੈ?
ਇਹ ਜੀ 2 ਦਿਨ ਮੇਲਾ ਜਿਹੜਾ ਚੱਲਦਾ ਹੈ। ਇਸ ਤੋਂ 29 ਤਰੀਕ ਤੋਂ 30 ਤਰੀਕ ਤੱਕ ਜਿਹੜਾ ਮੇਲਾ ਚੱਲਦਾ ਹੈ।
ਗੱਲ ਕਰੀਏ ਐਨਆਰਆਈ ਭਰਾਵਾਂ ਦੀ, ਕਿੰਨਾ ਕੁ ਸਹਿਯੋਗ ਰਿਹਾ ਪਿੰਡ ਵਾਸੀਆਂ ਦਾ ਤੇ ਐਨਆਰਆਈ?
ਦੇਖੋ ਜੀ, ਜਿਹੜੇ ਮੇਲੇ ਆ ਉਹ ਐਨਆਰਆਈ ਭਰਾਵਾਂ ਦੇ ਸਹਿਯੋਗ ਤੇ ਸਮੂਹ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਕਰਵਾਏ ਜਾਂਦੇ ਆ। ਔਰ ਸਾਡੇ ਪਿੰਡ ਦੇ ਵਿੱਚ ਜਿੰਨੇ ਵੀ ਐਨਆਰਆਈ ਵੀਰ ਨੇ, ਹਰ ਸਾਲ ਹੀ ਇਹਨਾਂ ਦਾ ਹਰ ਹਰ ਲੈਵਲ ਦੇ ਵਿੱਚ ਇਹਨਾਂ ਦਾ ਸਹਿਯੋਗ ਹੁੰਦਾ, ਚਾਹੇ ਕੋਈ ਧਾਰਮਿਕ ਮੇਲਾ ਹੋਵੇ, ਚਾਹੇ ਕੋਈ ਵੀ ਇੱਥੇ ਮੇਲਾ ਕਰਾਇਆ ਜਾਵੇ ਜਾਂ ਕੋਈ ਵੀ ਤਿਉਹਾਰ ਮਨਾਇਆ ਜਾਵੇ, ਐਨਆਰਆਈ ਵੀਰਾਂ ਦੇ ਸਹਿਯੋਗ ਨਾਲ ਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਕਰਾਇਆ ਜਾਂਦਾ।
ਅੱਜ ਕੱਲ੍ਹ ਬੱਚੇ ਫੇਸਬੁੱਕ ਤੇ WhatsApp ਤੇ ਚੱਲਦੇ ਆ, ਬੱਚੇ ਵੀ ਹੈਗੇ ਆ। ਕੀ ਕਹਿਣਾ ਚਾਹੋਗੇ, ਕੀ ਮੈਸੇਜ ਦੇਣਾ ਚਾਹੋਗੇ?
ਦੇਖੋ ਜੀ, ਸਾਰਿਆਂ ਨੂੰ ਸਭ ਤੋਂ ਪਹਿਲਾਂ ਤਾਂ ਆਪਣੇ ਮਾਪਿਓ ਦੇ ਕਹਿਣੇ ਦੇ ਵਿੱਚ ਹੋਣਾ ਚਾਹੀਦਾ ਔਰ ਬਾਣੀ ਔਰ ਬਾਣੇ ਦੇ ਨਾਲ ਜੁੜਨਾ ਚਾਹੀਦਾ, ਤਾਂ ਕਿ ਜਿਹੜਾ ਵਾ ਸਮਾਜ ਦੇ ਵਿੱਚ ਵਧੀਆ ਤਰੀਕੇ ਨਾਲ ਵਿਚਰਿਆ ਜਾ ਸਕੇ।
ਤੁਸੀਂ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ
ਧੰਨਵਾਦ ਜੀ, ਸ਼ੁਕਰੀਆ।
ਧੰਨਵਾਦ ਜੀ। ਅੱਜ ਮਸਤਾਂ ਦਾ ਮੇਲਾ ਲੱਗਿਆ, ਕੀ ਕਹਿਣਾ ਚਾਹੋਗੇ?
ਜੋ ਬਹੁਤ ਬਹੁਤ ਵਧੀਆ ਮੇਲਾ ਜੀ, ਲੱਖ ਲੱਖ ਵਧਾਈ ਸਾਰੇ ਨਗਰ ਨੂੰ ਵੀ ਤੇ ਮਸਤਾਂ ਨੂੰ ਵੀ ਜੀ, ਲੱਖ ਲੱਖ ਵਧਾਈ ਹੈ।
ਕਿੰਨੀ ਕੁ ਖੁਸ਼ੀ ਆਈ ਤੁਹਾਨੂੰ, ਕਿੰਨਾ ਕੁ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਬਹੁਤ ਜ਼ਿਆਦਾ ਖੁਸ਼ੀ ਹੈ।